ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਜੁੜ ਚੁੱਕੇ ਹਾਂ ਜੀ ਅੱਜ ਫੇਰ ਇੱਕ ਨਵੇਂ ਐਪੀਸੋਡ ਦੇ ਵਿੱਚ, ਨਵਾਂ ਦਿਨ, ਫੇਰ ਅੱਜ ਇੱਕ ਨਵੀਂ ਸੀਰੀਜ਼ ਨਵੇਂ ਹਫਤੇ ਦੀ ਸ਼ੁਰੂ ਕਰ ਰਹੇ ਹਾਂ। ਤੇ ਅੱਜ ਦਾ ਟੌਪਿਕ ਥੋੜਾ ਜਿਹਾ ਰਿਪੀਟ ਕਰੂੰਗਾ ਕਿਉਂਕਿ ਇਹ ਗੱਲ ਪਹਿਲਾਂ ਵੀ ਕਾਫੀ ਵਾਰ ਹੋ ਚੁੱਕੀ ਆ, ਪਰ ਅੱਜ ਫੇਰ ਮੈਂ ਕੁਝ ਹੋਰ ਤਰੀਕੇ ਦੇ ਨਾਲ ਇਹ ਗੱਲ ਕਰਨੀ ਚਾਹੂੰਗਾ ਕਿ ਆਪਣੀ ਵੈਲਿਊ ਨੂੰ ਆਪਾਂ ਕਿਵੇਂ ਵਧਾ ਸਕਦੇ ਹਾਂ, ਲੋਕ ਆ ਕੇ ਤੁਹਾਨੂੰ ਇੱਜ਼ਤ ਦੇਣ, ਇਹ ਕਿਵੇਂ ਪੋਸੀਬਲ ਹੋ ਸਕਦਾ, ਕਿਹੜੀਆਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ। 5 ਗੱਲਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀਆਂ ਕਰੂੰਗਾ, ਉਮੀਦ ਆ ਤੁਸੀਂ ਪਸੰਦ ਕਰੋਗੇ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਚੀਜ਼ ਤੁਹਾਡੀ ਵੈਲਿਊ ਵਧਾਊਗੀ, ਕਦੇ ਵੀ ਕਿਸੇ ਨਾਲ ਫਾਲਤੂ ਬਹਿਸ ਨਾ ਕਰੋ। ਕਾਫੀ ਲੋਕਾਂ ਨੂੰ ਆਦਤ ਹੁੰਦੀ ਆ ਕਿ ਆਪਣੀ ਜਿਹੜੀ ਸਫਾਈ ਦੇਣੀ, ਹਰ ਗੱਲ ਤੇ ਬਹਿਸ ਕਰਨੀ, ਦੂਜਾ ਭਾਵੇਂ ਮੂਰਖ ਹੀ ਆ ਤਾਂ ਵੀ ਸਾਬਤ ਕਰਨਾ ਕਿ ਮੈਂ ਸਹੀ ਆ। ਨਹੀਂ, ਬਿਲਕੁਲ ਨਹੀਂ ਕਰਨਾ। ਅੱਜ ਕੱਲ੍ਹ ਉਹ ਨਹੀਂ ਹੈਗਾ ਸਮਾਂ। ਇੱਕ ਉਮਰ ਹੁੰਦੀ ਸੀ ਕਿ ਅਸੀਂ ਆਪਣੀ ਹਰ ਗੱਲ ਮਨਵਾਉਣ ਦੀ ਕੋਸ਼ਿਸ਼ ਕਰਦੇ ਸੀ। ਜੇ ਸਾਨੂੰ ਕੋਈ ਗਲਤ ਸਾਬਤ ਕਰਨਾ ਚਾਹੁੰਦਾ ਸੀ, ਅਸੀਂ ਪੂਰਾ ਫੋਕਸ ਕਰ ਦਿੰਦੇ ਸੀ ਕਿ ਅਸੀਂ ਕਿਵੇਂ ਉਹਨੂੰ ਸੱਚ ਸਾਬਤ ਕਰ ਦਈਏ ਕਿ ਅਸੀਂ ਸਹੀ ਆ, ਸਾਰਾ ਜ਼ੋਰ ਉਹ 'ਤੇ ਲਾ ਦਿੰਦੇ ਸੀ। ਪਰ ਉਹ ਐਨਰਜੀ ਵੇਸਟ ਆ, ਕੋਈ ਫਾਇਦਾ ਨਹੀਂ ਉਹਦਾ। ਇੱਕ ਕਹਾਣੀ ਸੁਣਾਈ ਸੀ ਨਾ ਤੁਹਾਨੂੰ ਦੂਜੇ ਚੈਨਲ ਤੋਂ ਕਿ ਇੱਕ ਗਧਾ ਕਹਿੰਦਾ ਕਿ ਕਾਂ ਚਿੱਟਾ ਹੁੰਦਾ ਵਾ, ਘੋੜਾ ਕਹਿੰਦਾ ਨਹੀਂ ਕਾਲਾ ਹੁੰਦਾ। ਦੋਨੋਂ ਆਪਸ ਦੇ ਵਿੱਚ ਬਹਿਸ ਕਰੀ ਜਾਂਦੇ ਆ। ਫਿਰ ਉਹ ਫੈਸਲਾ ਕਰਦੇ ਨੇ ਕਿ ਸ਼ੇਰ ਕੋਲੇ ਚੱਲਦੇ ਆ, ਜੰਗਲ ਦੇ ਰਾਜੇ ਕੋਲੇ, ਵੀ ਉਹ ਸਾਬਤ ਕਰ ਦੇਵੇ ਵੀ ਕੌਣ ਬੇਵਕੂਫ ਆ। ਜੋ ਬੇਵਕੂਫ ਸਾਬਤ ਹੋਊਗਾ ਉਹ ਸ਼ੇਰ ਉਹਦਾ ਸ਼ਿਕਾਰ ਕਰੂਗਾ। ਤਾਂ ਸ਼ੇਰ ਘੋੜੇ ਨੂੰ ਬੇਵਕੂਫ ਸਾਬਤ ਕਰ ਦਿੰਦਾ। ਘੋੜਾ ਬੜਾ ਹੈਰਾਨ ਹੁੰਦਾ ਵੀ ਮੈਂ ਤਾਂ ਸੱਚਾ ਸੀਗਾ, ਵੀ ਮੈਨੂੰ ਬੇਵਕੂਫ ਕਿਉਂ ਕਿਹਾ। ਸ਼ੇਰ ਕਹਿੰਦਾ ਵੀ ਤੂੰ ਗਧੇ ਨਾਲ ਮੱਥਾ ਮਾਰ ਰਿਹਾ, ਤੂੰ ਤਾਂ ਬੇਵਕੂਫ ਆ। ਤੈਨੂੰ ਜਦ ਪਤਾ ਕਿ ਕਾਂ ਕਾਲਾ ਹੀ ਹੁੰਦਾ ਵਾ, ਤਾਂ ਤੂੰ ਉਹਨੂੰ ਗਧੇ ਨੂੰ ਕਹਿ ਦੇ ਉਹਦਾ ਦਿਲ ਰੱਖਣ ਲਈ ਵੀ ਹਾਂ ਚਿੱਟਾ ਹੁੰਦਾ ਵਾ। ਤੇਰੇ ਕਹਿਣ ਨਾਲ ਕਾਂ ਚਿੱਟਾ ਤਾਂ ਹੋਣ ਨਹੀਂ ਲੱਗਿਆ, ਸੱਚ ਤਾਂ ਬਦਲਣ ਨਹੀਂ ਲੱਗਿਆ, ਪਰ ਤੂੰ ਆਪਣੀ ਐਨਰਜੀ ਗਧੇ ਨਾਲ ਕਿਉਂ ਵੇਸਟ ਕੀਤੀ? ਸੋ ਐਦਾਂ ਹੀ ਕਦੇ ਵੀ ਕਿਸੇ ਦੇ ਨਾਲ ਬਹਿਸ ਨਹੀਂ ਕਰਨੀ, ਇਹ ਚੀਜ਼ ਜ਼ਰੂਰ ਤੁਹਾਡੀ ਇੱਜ਼ਤ ਵਧਾਊਗੀ। ਦੂਜੀ ਚੀਜ਼ ਖਿਆਲ ਰੱਖਿਓ, ਕਦੇ ਵੀ ਕਿਸੇ ਦੇ ਮੂਹਰੇ ਓਵਰ ਸਮਾਰਟ ਬਣਨ ਦੀ ਕੋਸ਼ਿਸ਼ ਨਾ ਕਰਿਓ। ਆਪਾਂ ਨਾ ਕਈ ਵਾਰੀ ਆਪਣੇ ਆਪ ਨੂੰ ਚਲਾਕ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਮੂਹਰੇ, ਪਰ ਅੱਜ ਦਾ ਦੇਖੋ ਸਮਾਂ ਇਹੋ ਜਿਹਾ, ਹਰ ਬੰਦਾ ਬੜਾ ਸਿਆਣਾ ਵਾ, ਮੈਚਿਓਰ ਆ। ਸੋ ਕੀ ਤੁਸੀਂ ਕਿੰਨੇ ਪਾਣੀ ਚੋਂ ਇਹ ਸਾਹਮਣੇ ਵਾਲੇ ਨੇ ਜੱਜ ਕਰ ਲੈਣਾ, ਜਿਹੜਾ ਤੁਸੀਂ ਸਮਾਰਟ ਬਣਨ ਦਾ ਦਿਖਾਵਾ ਕਰ ਰਹੇ ਹੋ ਜਾਂ ਵਾਕਈ ਤੁਸੀਂ ਸਮਾਰਟ ਹੋ। ਇਹ ਜੱਜਮੈਂਟ ਲੋਕ ਬੜੀ ਜਲਦੀ ਕਰ ਲੈਂਦੇ ਆ। ਸੋ ਜੋ ਤੁਸੀਂ ਕੁਦਰਤੀ ਹੈਗੇ ਹੋ, ਨੈਚੁਰਲ ਜੋ ਹੈਗੇ ਹੋ, ਉੱਦਾਂ ਰਹੋ। ਜੋ ਨਹੀਂ ਹੈਗੇ ਉਹ ਦਿਖਾਉਣ ਦੀ ਕੋਸ਼ਿਸ਼ ਕਦੇ ਵੀ ਨਹੀਂ ਕਰਨੀ। ਸਮਾਰਟ ਦਿਖਾਉਣ ਦੀ ਆਪਣੇ ਆਪ ਨੂੰ ਦੂਜੇ ਦੇ ਸਾਹਮਣੇ ਕਦੇ ਵੀ ਕੋਸ਼ਿਸ਼ ਨਾ ਕਰਿਓ। ਕੁਦਰਤੀ ਤਰੀਕੇ ਦੇ ਨਾਲ ਰਹੋ, ਲੋਕ ਜ਼ਰੂਰ ਤੁਹਾਨੂੰ ਇੱਜ਼ਤ ਦੇਣਗੇ, ਰਿਸਪੈਕਟ ਕਰਨਗੇ। ਤੀਜਾ ਪੁਆਇੰਟ ਆਉਂਦਾ ਜੀ, ਮਿਹਨਤ ਕਰਨੀ ਸਿੱਖੋ ਜਾਂ ਕਹਿ ਲਓ ਪੈਸਾ ਕਮਾਉਣਾ ਸਿੱਖੋ। ਅੱਜ ਕੱਲ੍ਹ ਇਹ ਤਾਂ ਇੱਕ ਕੌੜੀ ਸੱਚਾਈ ਆ ਕਿ ਪੈਸੇ ਦੇ ਨਾਲ ਵੈਲਿਊ ਜ਼ਰੂਰ ਤੁਹਾਨੂੰ ਮਿਲਦੀ ਆ ਨਾ, ਪਰ ਪੈਸਾ ਕਦੇ ਵੀ ਗਲਤ ਤਰੀਕਿਆਂ ਦੇ ਨਾਲ ਕਮਾਉਣ ਦੀ ਕੋਸ਼ਿਸ਼ ਵੀ ਨਾ ਕਰਿਓ, ਉਹਦੇ 'ਚ ਫਿਰ ਇੱਜ਼ਤ ਨਹੀਂ ਬਣਨੀ। ਮਿਹਨਤ ਕਰੋ, ਡੈਡੀਕੇਸ਼ਨ ਦਿਓ ਕਿਸੇ ਕੰਮ ਨੂੰ, ਸਮਾਰਟ ਵਰਕ ਕਰੋ।
ਸੋ ਉਹ ਚੀਜ਼ ਤੇ ਫੋਕਸ ਕਰ ਦਿਓ ਕਿ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ। ਇੱਕ ਫੀਲਡ ਦੇ ਪਿੱਛੇ ਪੈ ਜਾਓ, ਉਹਦੇ ਵਿੱਚ ਕੁਝ ਕਰਕੇ ਦਿਖਾਓ, ਉਹਦੇ ਜ਼ਰੀਏ ਇੰਨਾ ਕੁ ਪੈਸਾ ਕਮਾਓ ਜੋ ਅੱਜ ਦੀ ਜ਼ਿੰਦਗੀ ਜਿਉਣ ਦੇ ਲਈ ਅੱਜ ਦਾ ਜੋ ਲਾਈਫ ਸਟਾਈਲ ਆ ਤੁਸੀਂ ਉਹਨੂੰ ਪੂਰਾ ਕਰ ਸਕੋ, ਉਹਨੂੰ ਫੋਲੋ ਕਰ ਸਕੋ। ਇੰਨਾ ਕੁ ਪੈਸਾ ਤੁਹਾਡੇ ਕੋਲ ਹੋਵੇ, ਬਹੁਤਾ ਜ਼ਿਆਦਾ ਪੈਸਾ ਵੀ ਨਾ ਹੋਵੇ ਕਿ ਤੁਹਾਡੇ ਸਿਰ ਨੂੰ ਚੜ੍ਹ ਜਾਵੇ। ਚੌਥੀ ਗੱਲ ਹੈ ਜੀ, ਆਪਣੇ ਸਮੇਂ ਦੀ ਕੀਮਤ ਸਮਝੋ। ਇਹ ਪੁਆਇੰਟ ਨੂੰ ਮੈਂ ਥੋੜ੍ਹਾ ਜਿਹਾ ਸਮਝਾਉਣਾ ਆਪਣੇ ਤਰੀਕੇ ਦੇ ਨਾਲ। ਇੱਕ ਤਾਂ ਇਹਦਾ ਮਤਲਬ ਕਲੀਅਰ ਹੈ ਕਿ ਸਮੇਂ ਦੀ ਕਦਰ ਕਰੋ, ਸਵੇਰੇ ਜਲਦੀ ਉੱਠਣਾ, ਰਾਤ ਨੂੰ ਜਲਦੀ ਸੌਣਾ, ਆਪਣੇ ਸਮੇਂ ਨੂੰ ਸਹੀ ਪਾਸੇ ਲਗਾਉਣਾ, ਹੈ ਨਾ, ਇਹ ਸਾਰਾ ਕੁਝ। ਆਪਾਂ ਰੀਲਾਂ ਦੇਖੀ ਜਾਂਦੇ ਹਾਂ ਫ੍ਰੀ ਬੈਠੇ, ਕੁਝ ਕੋਸ਼ਿਸ਼ ਨਹੀਂ ਕਰ ਰਹੇ। ਜੇ ਤੁਸੀਂ ਮੰਨ ਲਓ ਬੇਰੁਜ਼ਗਾਰ ਹੋ, ਤੁਹਾਡੇ ਕੋਲ ਕੰਮ ਨਹੀਂ ਹੈਗਾ, ਤਾਂ ਕੀ ਉਹ ਰੀਲਾਂ ਦੇਖ ਕੇ ਆਪਾਂ ਨੂੰ ਕੰਮ ਮਿਲ ਜੂ? ਆਪਾਂ ਕੋਸ਼ਿਸ਼ ਤਾਂ ਕਰੀਏ। ਮੈਂ ਰੀਲਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਇੱਕ ਸਮਾਂ ਜਿਹੜਾ ਹੋਣਾ ਚਾਹੀਦਾ ਉਹ ਕੰਮਾਂ ਲਈ। ਇੱਕ ਇਹ ਨਹੀਂ ਕਿ ਆਪਾਂ ਹਰ ਸਮੇਂ ਫੋਨਾਂ ਦੇ ਵਿੱਚ ਵੜੇ ਰੀਲਾਂ ਹੀ ਦੇਖੀ ਜਾਂਦੇ ਹਾਂ ਨਾ। ਸੋ ਉਸ ਤਰੀਕੇ ਦੇ ਨਾਲ ਆਪਣੇ ਸਮੇਂ ਦੀ ਕੀਮਤ ਸਮਝੋ। ਇੱਕ ਸਮੇਂ ਦੀ ਕੀਮਤ ਸਮਝਣੀ ਆ, ਕਿਸੇ ਕੋਲ ਗਏ ਹੋ, ਕਿਸੇ ਕੋਲ ਬੈਠੇ ਹੋ ਜਾ ਕੇ, ਤੁਸੀਂ ਵਿਹਲੇ ਹੋ, ਹੋ ਸਕਦਾ ਅਗਲਾ ਵਿਹਲਾ ਨਾ ਹੋਵੇ। ਸੋ ਇਹ ਵੀ ਸ਼ੋਅ ਨਾ ਕਰੋ ਵੀ ਹਾਂ ਮੇਰੇ ਕੋਲ ਬਹੁਤ ਟਾਈਮ ਹੁੰਦਾ ਵੀ ਮੈਂ ਤਾਂ ਤੇਰੇ ਨਾਲ ਬਹਿ ਕੇ ਭਾਵੇਂ ਸਾਰਾ ਦਿਨ ਗੱਲਾਂ ਮਾਰੀ ਜਾਵਾਂ। ਸੋ ਆਪਣੇ ਸਮੇਂ ਦੀ ਵੀ ਆਪਾਂ ਕੀਮਤ ਸਮਝਣੀ ਆ ਤੇ ਦੂਜੇ ਦੇ ਸਮੇਂ ਦੀ ਵੀ ਸਮਝਣੀ ਆ ਨਾਲ। ਪੰਜਵਾਂ ਤੇ ਲਾਸਟ ਪੁਆਇੰਟ ਆਉਂਦਾ ਜੀ, ਕਿਸੇ ਤੇ ਡਿਪੈਂਡ ਨਾ ਹੋਵੋ। ਜਦੋਂ ਤੁਸੀਂ ਕਿਸੇ ਤੇ ਡਿਪੈਂਡ ਰਹਿਣਾ ਸ਼ੁਰੂ ਕਰਤਾ ਤਾਂ ਜਿਹਦੇ ਤੇ ਤੁਸੀਂ ਡਿਪੈਂਡ ਹੋ ਉਹਦੀ ਨਿਗਾਹ ਦੇ ਵਿੱਚ ਤਾਂ ਤੁਹਾਡੀ ਵੈਲਿਊ ਆ ਜਿਹੜੀ ਘੱਟ ਹੋਣੀ ਆ, ਸਮਾਜ ਦੇ ਵਿੱਚ ਵੀ ਘੱਟ ਹੋਈ ਜਾਣੀ ਆ। ਆਪਣੇ ਕੰਮ ਆਪ ਕਰਨੇ ਸਿੱਖੋ। ਤੁਸੀਂ ਇੰਨੇ ਜੋਗੇ ਹੋਣੇ ਚਾਹੀਦੇ ਹੋ, ਕੱਲ੍ਹ ਨੂੰ ਇਕੱਲਿਆਂ ਨੂੰ ਤੁਹਾਨੂੰ ਜ਼ਿੰਦਗੀ ਬਿਤਾਉਣੀ ਪੈ ਜੇ, ਸਮਾਂ ਕਦੇ ਬਿਤਾਉਣਾ ਪੈ ਜੇ, ਤੁਸੀਂ ਆਪਣੇ ਕੰਮ ਆਪ ਕਰ ਸਕੋ, ਆਪਣੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਤਾਂ ਵੀ ਬਿਤਾ ਸਕੋ, ਇੰਨੇ ਜੋਗੇ ਹੋਣੇ ਚਾਹੀਦੇ ਹੋ। ਵੈਸੇ ਵੀ ਅੱਜ ਕੱਲ੍ਹ ਤਾਂ ਹਾਲ ਇਹੀ ਹੋਏ ਹੋਏ ਨੇ ਪਰਿਵਾਰਾਂ ਦਾ, ਜਿਹੜਾ ਪਰਿਵਾਰ ਨੇ ਉਹਨਾਂ ਦੇ ਵਿੱਚ ਪਿਆਰ ਘਟੀ ਜਾਂਦਾ, ਛੋਟੇ ਹੋਈ ਜਾਂਦੇ ਨੇ ਪਰਿਵਾਰ, ਕੋਈ ਇੰਡੀਆ 'ਚ ਬੈਠਾ, ਕੋਈ ਕੈਨੇਡਾ 'ਚ ਬੈਠਾ, ਹੈ ਨਾ, ਤੇ ਸਾਰੇ ਪਾਸੇ ਇਹੀ ਕੁਝ ਆ ਦੇਖ ਰਹੇ ਹਾਂ ਆਪਾਂ। ਸੋ ਆਪਣੇ ਆਪ ਨੂੰ ਪ੍ਰਪੇਅਰ ਰੱਖੋ, ਤਿਆਰ ਰੱਖੋ ਕਿ ਅਸੀਂ ਕਿਸੇ ਤੇ ਡਿਪੈਂਡ ਨਾ ਹੋਈਏ, ਅਸੀਂ ਆਪਣੇ ਕਾਬਲ ਆਪ ਬਣ ਜਾਈਏ। ਸੋ ਇਹਦੇ ਨਾਲ ਸਮਾਜ ਦੇ ਵਿੱਚ ਵੀ ਤੁਹਾਡੀ ਜਿਹੜੀ ਇੱਜ਼ਤ ਆ ਉਹ ਜ਼ਰੂਰ ਵਧੂਗੀ। ਸੋ ਮੈਨੂੰ ਉਮੀਦ ਹੈ ਕਿ ਇਹ ਜਿਹੜੀਆਂ 5 ਗੱਲਾਂ ਤੁਹਾਨੂੰ ਵੱਖਰੀਆਂ ਲੱਗੀਆਂ ਹੋਣਗੀਆਂ, ਕੁਝ ਅਲੱਗ ਲੱਗੀਆਂ ਹੋਣਗੀਆਂ, ਨਹੀਂ ਤਾਂ ਵੈਲਿਊ ਵਧਾਉਣ ਵਾਲੀਆਂ ਵੀਡੀਓਜ਼ ਤਾਂ ਮੈਂ ਬਹੁਤ ਕੀਤੀਆਂ ਨੇ ਪਹਿਲਾਂ ਵੀ ਤੇ ਅੱਗੇ ਵੀ ਬਹੁਤ ਸਾਰੀਆਂ ਵੀਡੀਓਜ਼ ਆਉਣਗੀਆਂ ਇਹਨਾਂ ਸੇਮ ਵਿਸ਼ਿਆਂ ਤੇ, ਕਿਉਂਕਿ ਮੇਰਾ ਇੱਕੋ ਇੱਕ ਮਕਸਦ ਤੁਹਾਡੀ ਜ਼ਿੰਦਗੀ ਨੂੰ ਤੇ ਨਾਲ ਤੁਹਾਡੇ ਨਾਲ ਆਪਣੀ ਜ਼ਿੰਦਗੀ ਨੂੰ ਸੁਧਾਰਨਾ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਜਲਦੀ ਮਿਲਦਾ ਇੱਕ ਹੋਰ ਨਵੇਂ ਕਨਸੈਪਟ ਦੇ ਨਾਲ।